ਤਾਂ ਪੰਜਾਬ 'ਚ ਵੱਡਾ ਪ੍ਰਸ਼ਾਸਨਿਕ ਫੇਰਬਦਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਹੁਣੇ ਇੱਕ ਨਵੀਂ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ, ਜਿਸ ਵਿੱਚ 22 IAS, 1 IFS ਤੇ 8 PCS ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਇਹ ਨੋਟੀਫਿਕੇਸ਼ਨ ਜੋ ਹੈ ਹੁਣੇ ਥੋੜੀ ਦੇਰ ਪਹਿਲਾਂ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। ਕਹਿ ਸਕਦੇ ਹਾਂ ਕਿ ਇੱਕ ਵੱਡਾ ਪ੍ਰਸ਼ਾਸਨਿਕ ਫੇਰਬਦਲ ਹੈ। ਕਾਫੀ ਵੱਡੀ ਗਿਣਤੀ ਦੇ ਵਿੱਚ ਜੋ ਹੈ IAS, IFS ਤੇ PCS ਅਧਿਕਾਰੀਆਂ ਦੇ ਤਬਾਦਲੇ ਹੋਏ ਨੇ, ਜਿੱਥੇ ਕਿ ਸਿਰਫ ਇੱਕੋ IFS ਅਧਿਕਾਰੀ ਦਾ ਤਬਾਦਲਾ ਇਸ ਨੋਟੀਫਿਕੇਸ਼ਨ 'ਚ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ 22 IAS ਦੇ ਨਾਮ ਨੇ, ਉਹ ਨਾਮ ਦੀ ਸੂਚੀ ਵੀ ਤੁਹਾਡੇ ਨਾਲ ਜਲਦ ਸਾਂਝੀ ਕਰਨ ਜਾ ਰਹੇ ਹਾਂ, ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਇਸ ਦੇ ਵਿੱਚ ਕਾਫੀ ਵੱਡੇ ਨਾਮ ਜੋ ਨੇ ਉਹ ਸਾਹਮਣੇ ਆ ਰਹੇ ਨੇ, ਜਿੱਥੇ ਕਿ ਵਿਕਾਸ ਪ੍ਰਤਾਪ IAS, Sumer Singh Gujjar IAS, Muhammad Tayyab ਕਰਕੇ 22 IAS ਅਧਿਕਾਰੀਆਂ ਦੇ ਜੋ ਨਾਮ ਨੇ ਇਸ ਸੂਚੀ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਅਤੇ ਨਾਲ ਹੀ ਨਾਲ ਉਸ ਤੋਂ ਬਾਅਦ ਇੱਕ IFS ਅਧਿਕਾਰੀ ਸ਼੍ਰੀਮਤੀ ਕਲਪਨਾ ਕੇ ਜੋ ਨੇ, ਉਹਨਾਂ ਦਾ ਵੀ ਤਬਾਦਲਾ ਕੀਤਾ ਗਿਆ ਹੈ, ਜਿਨ੍ਹਾਂ ਨੂੰ ਕਿ ਐਡੀਸ਼ਨਲ ਸੈਕਟਰੀ ਸਕੂਲ ਐਜੂਕੇਸ਼ਨ ਲਗਾਇਆ ਗਿਆ ਹੈ। ਜਿਸ ਤੋਂ ਬਾਅਦ 8 PCS ਅਧਿਕਾਰੀ ਜੋ ਨੇ, ਉਹਨਾਂ ਦੇ ਵੀ ਤਬਾਦਲੇ ਜੋ ਨੇ ਕੀਤੇ ਗਏ ਨੇ। ਤਾਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਲਗਾਤਾਰ ਜੋ ਹੈ ਵੱਡਾ ਪ੍ਰਸ਼ਾਸਨਿਕ ਫੇਰਬਦਲ ਜੋ ਹੈ ਦੇਖਣ ਨੂੰ ਮਿਲਿਆ ਹੈ ਅਤੇ ਇਹ ਸੂਚੀ ਜੋ ਹੈ, ਨੋਟੀਫਿਕੇਸ਼ਨ ਜੋ ਹੈ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਹਾਂ, ਜਿਸ ਵਿੱਚ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾ ਨਾਮ IAS ਵਿਕਾਸ ਪ੍ਰਤਾਪ ਦਾ ਹੈ, ਜਿਨ੍ਹਾਂ ਨੂੰ ਕਿ Additional Chief Secretary Social Security, Women and Child Development ਲਗਾਇਆ ਹੈ। ਨਾਲ ਹੀ ਨਾਲ ਅਗਲਾ ਨਾਮ IAS Sumer Gujjar ਦਾ ਹੈ, ਜਿਨ੍ਹਾਂ ਨੂੰ ਕਿ ਪ੍ਰਿੰਸੀਪਲ ਸੈਕਟਰੀ ਲਗਾਇਆ Election and in addition Financial Commissioner ਵੀ ਲਗਾਇਆ ਹੈ ਕੋਆਪਰੇਸ਼ਨ ਦਾ। ਅਤੇ ਉਸ ਤੋਂ ਬਾਅਦ IAS Muhammad Tayyab ਨੇ, ਜਿਨ੍ਹਾਂ ਨੂੰ ਕਿ ਜੇਲਸ ਦਾ ਸਕੱਤਰ ਲਗਾਇਆ ਹੈ, ਜੇਲਸ ਦਾ ਸਕੱਤਰ ਹੈ, ਜੇਲ੍ਹਾਂ ਦੇ ਵਿਭਾਗ ਦਾ ਸਕੱਤਰ ਬਣਾਇਆ ਹੈ। ਅਤੇ ਉਸ ਤੋਂ ਬਾਅਦ IAS Gurpreet Khaira ਨੇ, ਜਿਨ੍ਹਾਂ ਨੂੰ ਕਿ ਨਿਆਂ ਵਿਭਾਗ ਦਾ ਸਕੱਤਰ ਨਿਯੁਕਤ ਕੀਤਾ ਗਿਆ ਹੈ, ਉਹਨਾਂ ਨੂੰ ਇਸ ਅਹੁਦੇ ਤੇ ਤੈਨਾਤ ਕੀਤਾ ਗਿਆ ਹੈ। ਉਸ ਤੋਂ ਬਾਅਦ IAS Sandeep ਹੰਸ ਦਾ ਨਾਮ ਹੈ, ਜਿਨ੍ਹਾਂ ਨੂੰ ਕਿ ਹੁਣ ਜੋ ਹੈ ਉਹਨਾਂ ਦੀ ਵੀ ਤੈਨਾਤੀ ਹੋਈ ਹੈ, ਜੋ ਕਿ ਪਹਿਲਾਂ Director Social Justice Empowerment and Minorities ਸੀ। ਉਹਨਾਂ ਨੂੰ ਜੋ ਹੈ Disposal of Department of Industries and Commerce for posting as Managing Director Punjab Information Communication Technology Corporation Limited ਦੇ ਮੈਨੇਜਿੰਗ ਡਾਇਰੈਕਟਰ ਵਜੋਂ ਜੋ ਹੈ ਹੁਣ ਨਿਯੁਕਤ ਕੀਤਾ ਗਿਆ ਹੈ। ਉਸ ਤੋਂ ਬਾਅਦ IAS Girish Dayalan ਹਨ, ਜਿਨ੍ਹਾਂ ਨੂੰ ਕਿ ਰਜਿਸਟਰਾਰ ਕੋਆਪਰੇਟਿਵ ਸੁਸਾਇਟੀਜ਼ ਪੰਜਾਬ ਤੇ ਨਾਲ ਹੀ ਨਾਲ Managing Director Punjab State Cooperative Bank Limited ਵਜੋਂ ਤੈਨਾਤ ਕੀਤਾ ਗਿਆ ਹੈ। ਉਸ ਤੋਂ ਬਾਅਦ ਅਗਲਾ ਨਾਮ ਹੈ IAS Kulwant Singh ਦਾ, ਜਿਨ੍ਹਾਂ ਨੂੰ ਕਿ ਡਾਇਰੈਕਟਰ ਲੋਕਲ ਗਵਰਨਮੈਂਟ ਲਗਾਇਆ ਗਿਆ ਹੈ। ਜਿਸ ਤੋਂ ਬਾਅਦ ਅਗਲਾ ਨਾਮ ਹੈ IAS Baldeep Kaur ਦਾ, ਜਿਨ੍ਹਾਂ ਨੂੰ ਕਿ Special Secretary Agriculture and Farmers Welfare ਦਾ ਜੋ ਹੈ ਅਹੁਦਾ ਦਿੱਤਾ ਗਿਆ ਹੈ ਅਤੇ ਨਾਲ ਹੀ ਨਾਲ ਡਾਇਰੈਕਟਰ ਕੋਲੋਨਾਈਜੇਸ਼ਨ ਦੇ ਵੀ ਡਾਇਰੈਕਟਰ ਜੋ ਨੇ ਇਹਨਾਂ ਨੂੰ ਬਣਾਇਆ ਗਿਆ ਹੈ। ਉਸ ਤੋਂ ਬਾਅਦ ਅਗਲੇ ਹਨ IAS Shaukat Ahmad ਪਰੇ, ਜੋ ਕਿ ਬਠਿੰਡਾ ਦੇ ਡਿਪਟੀ ਕਮਿਸ਼ਨਰ ਵਜੋਂ ਤਾਂ ਜੋ ਅਹੁਦਾ ਸੀ ਉਹਨੂੰ ਸੰਭਾਲ ਰਹੇ ਸਨ। ਉਹਨਾਂ ਦਾ ਵੀ ਜੋ ਹੈ ਤਬਾਦਲਾ ਕੀਤਾ ਗਿਆ ਹੈ ਤੇ ਹੁਣ ਉਹਨਾਂ ਨੂੰ ਸਪੈਸ਼ਲ ਸੈਕਟਰੀ ਫਾਈਨੈਂਸ ਲਗਾਇਆ ਗਿਆ ਹੈ। ਨਾਲ ਹੀ ਨਾਲ ਉਹਨਾਂ ਨੂੰ ਚੀਫ ਐਗਜ਼ੀਕਿਊਟਿਵ ਆਫੀਸਰ ਪੰਜਾਬ ਦਾ ਵੀ ਜੋ ਹੈ ਅਹੁਦਾ ਦਿੱਤਾ ਗਿਆ ਹੈ। ਤਾਂ ਵੱਡੀ ਤਬਦੀਲੀ ਅਸੀਂ ਕਹਿ ਸਕਦੇ ਹਾਂ ਕਿ ਵੱਡਾ ਤਬਾਦਲਾ ਕੀਤਾ ਗਿਆ। ਬਠਿੰਡਾ ਦੇ ਡੀਸੀ ਜੋ ਨੇ ਉਹ ਬਦਲ ਦਿੱਤੇ ਗਏ ਨੇ ਅਤੇ ਉਹਨਾਂ ਨੂੰ ਸਪੈਸ਼ਲ ਸੈਕਟਰੀ ਦਾ ਅਹੁਦਾ ਦਿੱਤਾ ਗਿਆ ਹੈ। ਉਸ ਤੋਂ ਬਾਅਦ ਅਗਲਾ ਨਾਮ IAS ਪ੍ਰਨੀਤ ਸ਼ੇਰਗਿੱਲ ਦਾ ਹੈ, ਜਿਨ੍ਹਾਂ ਨੂੰ ਕਿ ਸਟੇਟ ਟਰਾਂਸਪੋਰਟ ਕਮਿਸ਼ਨਰ ਲਗਾਇਆ ਗਿਆ ਹੈ। ਉਸ ਤੋਂ ਬਾਅਦ ਜੋ ਨੇ IAS Jatinder ਜੋਰਵਾਲ, ਤਾਂ ਕਹਿ ਸਕਦੇ ਆ ਵੀ ਇੱਕ ਵੱਡਾ ਨਾਮ ਹੈ IAS Jatinder ਜੋਰਵਾਲ, ਜਿਨ੍ਹਾਂ ਨੂੰ ਕਿ ਹੁਣ ਸਪੈਸ਼ਲ ਸੈਕਟਰੀ ਐਕਸਾਈਜ਼ ਤੇ ਟੈਕਸੇਸ਼ਨ ਵਿਭਾਗ ਲਗਾਇਆ ਗਿਆ ਹੈ। ਨਾਲ ਹੀ ਨਾਲ ਉਹਨਾਂ ਨੂੰ ਐਡੀਸ਼ਨਲ ਕਮਿਸ਼ਨਰ ਪਟਿਆਲਾ ਵੀ ਜੋ ਹੈ ਇਸ ਦੀ ਵੀ ਨਿਯੁਕਤੀ ਕੀਤੀ ਗਈ ਹੈ। ਉਸ ਤੋਂ ਬਾਅਦ ਅਗਲਾ ਨਾਮ IAS Jaspreet Singh ਹਨ, ਜਿਨ੍ਹਾਂ ਨੂੰ ਕਿ Special Secretary Food Processing and in addition Mission Director ਲਗਾਇਆ ਗਿਆ ਹੈ। ਉਸ ਤੋਂ ਬਾਅਦ ਅਗਲਾ ਨਾਮ IAS Rajesh Dhiman ਦਾ ਹੈ, ਜਿਨ੍ਹਾਂ ਨੂੰ ਕਿ ਬਠਿੰਡਾ ਦੇ ਡੀਸੀ ਵਜੋਂ ਨਿਯੁਕਤ ਕੀਤਾ ਗਿਆ ਹੈ। ਤਾਂ ਬਠਿੰਡਾ ਨੂੰ ਨਵਾਂ ਡਿਪਟੀ ਕਮਿਸ਼ਨਰ ਮਿਲਿਆ ਹੈ ਰਜੇਸ਼ ਧੀਮਾਨ। IAS Rajesh Dhiman ਜੋ ਨੇ ਹੁਣ ਬਠਿੰਡਾ ਦੇ ਡੀਸੀ ਹੋਣਗੇ, ਜਿੱਥੇ ਕਿ ਸ਼ੌਕਤ ਅਹਿਮਦ ਪਰੇ ਕੋਲ ਪਹਿਲਾਂ ਇਹ ਅਹੁਦਾ ਸੀ, ਲੇਕਿਨ ਹੁਣ ਉਹਨਾਂ ਤੋਂ ਇਹ ਅਹੁਦਾ ਤਬਾਦਲੇ ਤੋਂ ਬਾਅਦ ਜੋ ਹੈ IAS Rajesh Dhiman ਨੂੰ ਦੇ ਦਿੱਤਾ ਗਿਆ ਹੈ। ਤਾਂ ਵੱਡੀ ਤਬਦੀਲੀ ਅਸੀਂ ਕਹਿ ਸਕਦੇ ਹਾਂ। ਉਸ ਤੋਂ ਬਾਅਦ IAS Sandeep ਰਿਸ਼ੀ ਨੇ, ਜੋ ਕਿ ਸੰਗਰੂਰ ਦੇ ਡੀਸੀ ਵਜੋਂ ਅਹੁਦਾ ਸੰਭਾਲ ਰਹੇ ਸਨ, ਉਹਨਾਂ ਨੂੰ ਵੀ ਜੋ ਹੈ ਹੁਣ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ, ਜਿੱਥੇ ਕਿ ਹੁਣ ਉਹਨਾਂ ਨੂੰ Department of Local Government for posting as Commissioner Municipal Corporation Jalandhar the commissioner municipal corporation ਵਜੋਂ ਨਿਯੁਕਤ ਕੀਤੇ ਗਏ ਹਨ। ਉਸ ਤੋਂ ਬਾਅਦ ਅਗਲੇ IAS Gautam Jain ਹਨ, ਜਿਨ੍ਹਾਂ ਨੂੰ ਕਿ ਐਡੀਸ਼ਨਲ ਸੈਕਟਰੀ ਲਗਾਇਆ ਗਿਆ ਹੈ Personnel and Managing Director Punjab State Warehouse Corporation ਦਾ। ਉਸ ਤੋਂ ਬਾਅਦ ਅਗਲਾ ਨਾਮ IAS Gurpreet Singh Aulakh ਦਾ ਹੈ, ਉਹਨਾਂ ਨੂੰ ਸਪੈਸ਼ਲ ਸੈਕਟਰੀ ਰੈਵਨਿਊ ਰੀਹੈਬਿਲਿਟੇਸ਼ਨ ਹੈ। ਅਤੇ ਉਸ ਤੋਂ ਬਾਅਦ IAS Ravinder Singh, ਜਿਨ੍ਹਾਂ ਨੂੰ ਕਿ ਐਡੀਸ਼ਨਲ ਸੈਕਟਰੀ ਲੇਬਰ ਤੇ ਨਾਲ ਹੀ ਨਾਲ ਐਡੀਸ਼ਨਲ ਸੈਕਟਰੀ ਸੋਸ਼ਲ ਜਸਟਿਸ ਦਾ ਜੋ ਹੈ ਡਿਪਾਰਟਮੈਂਟ ਦਿੱਤਾ ਗਿਆ ਹੈ। IAS Rahul Chaba ਦਾ ਨਾਮ ਅਗਲਾ ਹੈ, ਜਿਨ੍ਹਾਂ ਨੂੰ ਕਿ ਸੰਗਰੂਰ ਦੇ ਡੀਸੀ ਵਜੋਂ ਨਿਯੁਕਤ ਕੀਤਾ ਗਿਆ ਹੈ। ਤਾਂ ਹੁਣ IAS Sandeep ਰਿਸ਼ੀ ਦੇ ਤਬਾਦਲੇ ਤੋਂ ਬਾਅਦ ਜੋ IAS Rahul Chaba ਨੇ, ਉਹਨਾਂ ਨੂੰ ਸੰਗਰੂਰ ਦੇ ਡੀਸੀ ਵਜੋਂ ਨਿਯੁਕਤ ਕੀਤਾ ਗਿਆ ਹੈ। ਤਾਂ ਵੱਡੀ ਤਬਦੀਲੀ ਇਸ ਵਿੱਚ ਵੀ ਅਸੀਂ ਕਹਿ ਸਕਦੇ ਹਾਂ, ਇੱਕ ਬਠਿੰਡਾ ਦੇ ਡੀਸੀ ਬਦਲੇ ਗਏ ਨੇ ਤੇ ਦੂਸਰੇ ਪਾਸੇ ਸੰਗਰੂਰ ਦੇ ਵੀ ਜੋ ਨੇ ਡੀਸੀ ਬਦਲ ਦਿੱਤੇ ਗਏ ਨੇ। ਹੁਣ IAS Rahul Chaba ਜੋ ਨੇ ਉਹ ਸੰਗਰੂਰ ਦੇ ਡੀਸੀ ਵਜੋਂ ਅਹੁਦਾ ਸੰਭਾਲਣਗੇ। ਉਸ ਤੋਂ ਬਾਅਦ IAS ਵਿਮੀ ਭੁੱਲਰ ਨੇ, ਜਿਨ੍ਹਾਂ ਨੂੰ ਕਿ Director cum Additional Secretary Social Justice ਦਾ ਲਗਾਇਆ ਗਿਆ ਹੈ। ਉਸ ਤੋਂ ਬਾਅਦ ਜੋ ਅਗਲਾ ਨਾਮ ਹੈ IAS Navjot Kaur ਨੇ, ਜਿਨ੍ਹਾਂ ਨੂੰ ਕਿ ਮਾਨਸਾ ਦਾ ਡਿਪਟੀ ਕਮਿਸ਼ਨਰ ਨਿਯੁਕਤ ਕੀਤਾ ਗਿਆ ਹੈ। ਤਾਂ ਮਾਨਸਾ ਦੇ ਵੀ ਡਿਪਟੀ ਕਮਿਸ਼ਨਰ ਬਦਲੇ ਗਏ ਨੇ ਅਤੇ IAS Navjot Kaur ਜੋ ਨੇ ਹੁਣ ਉਹ ਮਾਨਸਾ ਦੇ ਡਿਪਟੀ ਕਮਿਸ਼ਨਰ ਵਜੋਂ ਅਹੁਦਾ ਸੰਭਾਲਣਗੇ। ਉਸ ਤੋਂ ਬਾਅਦ ਅਗਲਾ ਨਾਮ IAS Bikramjit Singh Shergill ਹੈ, ਜਿਨ੍ਹਾਂ ਨੂੰ ਕਿ ਲੋਕਲ ਗਵਰਨਮੈਂਟ ਦੇ ਵਿੱਚ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਲਗਾਇਆ ਗਿਆ ਹੈ। ਯਾਨੀ ਕਿ IAS Bikramjit Singh Shergill Amritsar ਦੇ ਨਗਰ ਨਿਗਮ ਦੇ ਨਵੇਂ ਕਮਿਸ਼ਨਰ ਵਜੋਂ ਤਾਇਨਾਤ ਕੀਤੇ ਗਏ ਨੇ। ਉਸ ਤੋਂ ਬਾਅਦ ਆਖਰੀ IAS ਦੇ ਵਿੱਚ ਨਾਮ ਹੈ IAS Ayush Goyal, ਜਿਨ੍ਹਾਂ ਨੂੰ ਕਿ ਸਬ ਡਿਵੀਜ਼ਨਲ ਮੈਜਿਸਟ੍ਰੇਟ ਤਾਪਾ ਜੋ ਕਿ ਲਗਾਇਆ ਗਿਆ ਹੈ। ਤਾਂ ਇਹ ਵੱਡੀ ਤਬਦੀਲੀ ਹੈ। 22 ਨਾਮ ਨੇ, 22 IAS ਨੇ ਜਿਨ੍ਹਾਂ ਦੀ ਕਿ ਤਬਾਦਲੇ ਕੀਤੇ ਗਏ ਨੇ, ਜਿਸ ਤੋਂ ਬਾਅਦ ਇੱਕ IFS ਨੇ ਕਲਪਨਾ ਕੇ, ਜਿਨ੍ਹਾਂ ਦਾ ਵੀ ਤਬਾਦਲਾ ਜੋ ਹੈ ਕੀਤਾ ਗਿਆ ਹੈ। ਸਕੂਲ ਐਜੂਕੇਸ਼ਨ ਦੇ ਨਾਲ ਹੀ ਨਾਲ project director World Bank project ਦੇ ਵਿੱਚ ਤਬਾਦਲਾ ਕੀਤਾ ਗਿਆ ਹੈ। ਤਾਂ ਵੱਡੀਆਂ ਨਿਯੁਕਤੀਆਂ। ਉਸ ਤੋਂ ਬਾਅਦ 8 PCS ਦੇ ਨਾਮ ਨੇ, 8 PCS ਦੇ ਨਾਮ ਨੇ। PCS Daljit Kaur, Additional Managing Director Punjab Information and Communication Technology ਵਜੋਂ ਇਹਨਾਂ ਨੂੰ ਇਹ ਡਿਪਾਰਟਮੈਂਟ ਦਿੱਤਾ ਗਿਆ ਹੈ। ਉਸ ਤੋਂ ਬਾਅਦ PCS Isha Singhal ਨੇ, ਜਿਨ੍ਹਾਂ ਨੂੰ ਕਿ ਐਡੀਸ਼ਨਲ ਐਕਸਾਈਜ਼ ਤੇ ਟੈਕਸੇਸ਼ਨ ਕਮਿਸ਼ਨਰ ਬਣਾਇਆ ਗਿਆ ਹੈ। ਪਹਿਲੇ ਪੋਸਟ ਵੈਕੈਂਟ ਸੀ, ਲੇਕਿਨ ਹੁਣ ਜੋ ਹੈ ਇਹਨਾਂ ਨੂੰ ਐਡੀਸ਼ਨਲ ਐਕਸਾਈਜ਼ ਤੇ ਟੈਕਸੇਸ਼ਨ ਕਮਿਸ਼ਨਰ PCS Isha Singhal ਨੂੰ ਬਣਾਇਆ ਗਿਆ ਹੈ। ਉਸ ਤੋਂ ਬਾਅਦ ਅਗਲਾ ਨਾਮ PCS Simarpreet ਦਾ ਹੈ, ਜੋ ਕਿ ਐਡੀਸ਼ਨਲ ਡਿਪਟੀ ਕਮਿਸ਼ਨਰ ਹੋਣਗੇ ਪਟਿਆਲਾ ਦੇ। ਅਤੇ ਉਸ ਤੋਂ ਬਾਅਦ PCS ਗੀਤਿਕਾ ਸਿੰਘ ਨੇ, ਜਿਨ੍ਹਾਂ ਨੂੰ ਕਿ ਐਡੀਸ਼ਨਲ ਡਿਪਟੀ ਕਮਿਸ਼ਨਰ SAS ਨਗਰ ਅਤੇ ਨਾਲ ਹੀ ਨਾਲ ਮੈਂਬਰ ਸੈਕਟਰੀ ਸਟੇਟ ਇਨਵਾਇਰਨਮੈਂਟ ਵੀ ਡਿਪਾਰਟਮੈਂਟ ਜੋ ਹੈ ਦਿੱਤਾ ਗਿਆ ਹੈ। PCS Jeevanjot Kaur ਨੇ ਉਸ ਤੋਂ ਬਾਅਦ, ਜਿਨ੍ਹਾਂ ਨੂੰ ਕਿ ਡਿਪਟੀ ਸੈਕਟਰੀ ਪਾਰਲੀਮੈਂਟਰੀ ਅਫੇਅਰਸ ਜੋ ਕਿ ਡਿਪਾਰਟਮੈਂਟ ਦਿੱਤਾ ਗਿਆ ਹੈ। ਫਿਰ PCS Shivraj Singh ਬੱਲ ਨੇ, ਜਿਨ੍ਹਾਂ ਨੂੰ ਕਿ State Staff Officer to Commissioner Firozpur Division department ਦਿੱਤਾ ਗਿਆ ਹੈ। ਅਤੇ PCS Rupali Tandon, ਜਿਨ੍ਹਾਂ ਨੂੰ ਕਿ Deputy Secretary Rural Development and Panchayat। ਅਤੇ ਉਸ ਤੋਂ ਬਾਅਦ PCS Harpreet Singh ਨੇ, ਜਿਨ੍ਹਾਂ ਨੂੰ ਕਿ ਡਿਪਟੀ ਸੈਕਟਰੀ ਸਕੂਲ ਐਜੂਕੇਸ਼ਨ ਲਗਾਇਆ ਗਿਆ। ਤੇ 8 PCS ਅਫਸਰਾਂ ਦੇ ਨਾਮ ਨੇ ਜਿਨ੍ਹਾਂ ਦੇ ਕਿ ਤਬਾਦਲੇ ਹੋਏ ਨੇ। 22 IAS, ਕਾਫੀ ਵੱਡੇ ਤਬਾਦਲੇ। ਸੰਗਰੂਰ ਦੇ DC ਬਦਲੇ ਗਏ ਨੇ, ਬਠਿੰਡਾ ਦੇ DC ਬਦਲੇ ਗਏ ਨੇ ਅਤੇ ਨਾਲ ਹੀ ਨਾਲ ਮਾਨਸਾ ਨੂੰ ਵੀ ਇੱਕ ਨਵਾਂ DC ਜੋ ਹੈ ਮਿਲਿਆ ਹੈ, ਡਿਪਟੀ ਕਮਿਸ਼ਨਰ ਮਿਲਿਆ ਹੈ। ਤਾਂ ਕਾਫੀ ਵੱਡਾ ਪ੍ਰਸ਼ਾਸਨਿਕ ਫੇਰਬਦਲ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿ 22 IAS, 1 IFS ਤੇ 8 PCS ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਤਾਂ ਪੰਜਾਬ 'ਚ ਵੱਡਾ ਪ੍ਰਸ਼ਾਸਨਿਕ ਫੇਰਬਦਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਹੁਣੇ ਇੱਕ ਨਵੀਂ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ, ਜਿਸ ਵਿੱਚ 22 IAS, 1 IFS ਤੇ 8 PCS ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਇਹ ਨੋਟੀਫਿਕੇਸ਼ਨ ਜੋ ਹੈ ਹੁਣੇ ਥੋੜੀ ਦੇਰ ਪਹਿਲਾਂ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। ਕਹਿ ਸਕਦੇ ਹਾਂ ਕਿ ਇੱਕ ਵੱਡਾ ਪ੍ਰਸ਼ਾਸਨਿਕ ਫੇਰਬਦਲ ਹੈ। ਕਾਫੀ ਵੱਡੀ ਗਿਣਤੀ ਦੇ ਵਿੱਚ ਜੋ ਹੈ IAS, IFS ਤੇ PCS ਅਧਿਕਾਰੀਆਂ ਦੇ ਤਬਾਦਲੇ ਹੋਏ ਨੇ, ਜਿੱਥੇ ਕਿ ਸਿਰਫ ਇੱਕੋ IFS ਅਧਿਕਾਰੀ ਦਾ ਤਬਾਦਲਾ ਇਸ ਨੋਟੀਫਿਕੇਸ਼ਨ 'ਚ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ 22 IAS ਦੇ ਨਾਮ ਨੇ, ਉਹ ਨਾਮ ਦੀ ਸੂਚੀ ਵੀ ਤੁਹਾਡੇ ਨਾਲ ਜਲਦ ਸਾਂਝੀ ਕਰਨ ਜਾ ਰਹੇ ਹਾਂ। ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਇਸ ਦੇ ਵਿੱਚ ਕਾਫੀ ਵੱਡੇ ਨਾਮ ਜੋ ਨੇ ਉਹ ਸਾਹਮਣੇ ਆ ਰਹੇ ਨੇ, ਜਿੱਥੇ ਕਿ ਵਿਕਾਸ ਪ੍ਰਤਾਪ IAS Sumer Singh Gujjar, IAS Muhammad Tayyab ਕਰਕੇ 22 IAS ਅਧਿਕਾਰੀਆਂ ਦੇ ਜੋ ਨਾਮ ਨੇ ਇਸ ਸੂਚੀ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਅਤੇ ਨਾਲ ਹੀ ਨਾਲ ਉਸ ਤੋਂ ਬਾਅਦ ਇੱਕ IFS ਅਧਿਕਾਰੀ ਸ਼੍ਰੀਮਤੀ ਕਲਪਨਾ ਕੇ ਜੋ ਨੇ, ਉਹਨਾਂ ਦਾ ਵੀ ਤਬਾਦਲਾ ਕੀਤਾ ਗਿਆ ਹੈ, ਜਿਨ੍ਹਾਂ ਨੂੰ ਕਿ ਐਡੀਸ਼ਨਲ ਸੈਕਟਰੀ ਸਕੂਲ ਐਜੂਕੇਸ਼ਨ ਲਗਾਇਆ ਗਿਆ ਹੈ। ਜਿਸ ਤੋਂ ਬਾਅਦ 8 PCS ਅਧਿਕਾਰੀ ਜੋ ਨੇ, ਉਹਨਾਂ ਦੇ ਵੀ ਤਬਾਦਲੇ ਜੋ ਨੇ ਕੀਤੇ ਗਏ ਨੇ। ਤਾਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਲਗਾਤਾਰ ਜੋ ਹੈ ਵੱਡਾ ਪ੍ਰਸ਼ਾਸਨਿਕ ਫੇਰਬਦਲ ਜੋ ਹੈ ਦੇਖਣ ਨੂੰ ਮਿਲਿਆ ਹੈ ਅਤੇ ਇਹ ਸੂਚੀ ਜੋ ਹੈ, ਨੋਟੀਫਿਕੇਸ਼ਨ ਜੋ ਹੈ, ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਹਾਂ, ਜਿਸ ਵਿੱਚ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾ ਨਾਮ IAS ਵਿਕਾਸ ਪ੍ਰਤਾਪ ਦਾ ਹੈ, ਜਿਨ੍ਹਾਂ ਨੂੰ ਕਿ Additional Chief Secretary Social Security, Women and Child Development ਲਗਾਇਆ ਹੈ। ਨਾਲ ਹੀ ਨਾਲ ਅਗਲਾ ਨਾਮ IAS Sumer Gujjar ਦਾ ਹੈ, ਜਿਨ੍ਹਾਂ ਨੂੰ ਕਿ ਪ੍ਰਿੰਸੀਪਲ ਸੈਕਟਰੀ ਲਗਾਇਆ Election and in addition Financial Commissioner ਵੀ ਲਗਾਇਆ ਹੈ ਕੋਆਪਰੇਸ਼ਨ ਦਾ। ਅਤੇ ਉਸ ਤੋਂ ਬਾਅਦ IAS Muhammad Tayyab ਨੇ, ਜਿਨ੍ਹਾਂ ਨੂੰ ਕਿ ਜੇਲ੍ਸ ਦਾ ਸਕੱਤਰ ਲਗਾਇਆ ਹੈ, ਜੇਲ੍ਸ ਦਾ ਸਕੱਤਰ ਹੈ, ਜੇਲ੍ਹਾਂ ਦੇ ਵਿਭਾਗ ਦਾ ਸਕੱਤਰ ਬਣਾਇਆ ਹੈ। ਅਤੇ ਉਸ ਤੋਂ ਬਾਅਦ IAS Gurpreet Khaira ਨੇ, ਜਿਨ੍ਹਾਂ ਨੂੰ ਕਿ ਨਿਆਂ ਵਿਭਾਗ ਦਾ ਸਕੱਤਰ ਨਿਯੁਕਤ ਕੀਤਾ ਗਿਆ ਹੈ, ਉਹਨਾਂ ਨੂੰ ਇਸ ਅਹੁਦੇ ਤੇ ਤੈਨਾਤ ਕੀਤਾ ਗਿਆ ਹੈ। ਉਸ ਤੋਂ ਬਾਅਦ IAS Sandeep ਹੰਸ ਦਾ ਨਾਮ ਹੈ, ਜਿਨ੍ਹਾਂ ਨੂੰ ਕਿ ਹੁਣ ਜੋ ਹੈ ਉਹਨਾਂ ਦੀ ਵੀ ਤੈਨਾਤੀ ਹੋਈ ਹੈ, ਜੋ ਕਿ ਪਹਿਲਾਂ Director Social Justice Empowerment and Minorities ਸੀ। ਉਹਨਾਂ ਨੂੰ ਜੋ ਹੈ Disposal of Department of Industries and Commerce for posting as Managing Director Punjab Information Communication Technology Corporation Limited ਦੇ ਮੈਨੇਜਿੰਗ ਡਾਇਰੈਕਟਰ ਵਜੋਂ ਜੋ ਹੈ ਹੁਣ ਨਿਯੁਕਤ ਕੀਤਾ ਗਿਆ ਹੈ। ਉਸ ਤੋਂ ਬਾਅਦ IAS Girish Dayalan ਹਨ, ਜਿਨ੍ਹਾਂ ਨੂੰ ਕਿ ਰਜਿਸਟਰਾਰ ਕੋਆਪਰੇਟਿਵ ਸੁਸਾਇਟੀਜ਼ ਪੰਜਾਬ ਤੇ ਨਾਲ ਹੀ ਨਾਲ Managing Director Punjab State Cooperative Bank Limited ਵਜੋਂ ਤੈਨਾਤ ਕੀਤਾ ਗਿਆ ਹੈ। ਉਸ ਤੋਂ ਬਾਅਦ ਅਗਲਾ ਨਾਮ ਹੈ IAS Kulwant Singh ਦਾ, ਜਿਨ੍ਹਾਂ ਨੂੰ ਕਿ ਡਾਇਰੈਕਟਰ ਲੋਕਲ ਗਵਰਨਮੈਂਟ ਲਗਾਇਆ ਗਿਆ ਹੈ। ਜਿਸ ਤੋਂ ਬਾਅਦ ਅਗਲਾ ਨਾਮ ਹੈ IAS Baldeep Kaur ਦਾ, ਜਿਨ੍ਹਾਂ ਨੂੰ ਕਿ Special Secretary Agriculture and Farmers Welfare ਦਾ ਜੋ ਹੈ ਅਹੁਦਾ ਦਿੱਤਾ ਗਿਆ ਹੈ ਅਤੇ ਨਾਲ ਹੀ ਨਾਲ ਡਾਇਰੈਕਟਰ ਕੋਲੋਨਾਈਜੇਸ਼ਨ ਦੇ ਵੀ ਡਾਇਰੈਕਟਰ ਜੋ ਨੇ ਇਹਨਾਂ ਨੂੰ ਬਣਾਇਆ ਗਿਆ ਹੈ। ਉਸ ਤੋਂ ਬਾਅਦ ਅਗਲੇ ਹਨ IAS Shaukat Ahmad ਪਰੇ, ਜੋ ਕਿ ਬਠਿੰਡਾ ਦੇ ਡਿਪਟੀ ਕਮਿਸ਼ਨਰ ਵਜੋਂ ਤਾਂ ਜੋ ਅਹੁਦਾ ਸੀ ਉਹਨੂੰ ਸੰਭਾਲ ਰਹੇ ਸਨ। ਉਹਨਾਂ ਦਾ ਵੀ ਜੋ ਹੈ ਤਬਾਦਲਾ ਕੀਤਾ ਗਿਆ ਹੈ ਤੇ ਹੁਣ ਉਹਨਾਂ ਨੂੰ ਸਪੈਸ਼ਲ ਸੈਕਟਰੀ ਫਾਈਨੈਂਸ ਲਗਾਇਆ ਗਿਆ ਹੈ। ਨਾਲ ਹੀ ਨਾਲ ਉਹਨਾਂ ਨੂੰ ਚੀਫ ਐਗਜ਼ੀਕਿਊਟਿਵ ਆਫੀਸਰ ਪੰਜਾਬ ਦਾ ਵੀ ਜੋ ਹੈ ਅਹੁਦਾ ਦਿੱਤਾ ਗਿਆ ਹੈ। ਤਾਂ ਵੱਡੀ ਤਬਦੀਲੀ ਅਸੀਂ ਕਹਿ ਸਕਦੇ ਹਾਂ ਕਿ ਵੱਡਾ ਤਬਾਦਲਾ ਕੀਤਾ ਗਿਆ। ਬਠਿੰਡਾ ਦੇ DC ਜੋ ਨੇ ਉਹ ਬਦਲ ਦਿੱਤੇ ਗਏ ਨੇ ਅਤੇ ਉਹਨਾਂ ਨੂੰ ਸਪੈਸ਼ਲ ਸੈਕਟਰੀ ਦਾ ਅਹੁਦਾ ਦਿੱਤਾ ਗਿਆ ਹੈ। ਉਸ ਤੋਂ ਬਾਅਦ ਅਗਲਾ ਨਾਮ IAS ਪ੍ਰਨੀਤ ਸ਼ੇਰਗਿੱਲ ਦਾ ਹੈ, ਜਿਨ੍ਹਾਂ ਨੂੰ ਕਿ ਸਟੇਟ ਟਰਾਂਸਪੋਰਟ ਕਮਿਸ਼ਨਰ ਲਗਾਇਆ ਗਿਆ ਹੈ। ਉਸ ਤੋਂ ਬਾਅਦ ਜੋ ਨੇ IAS Jatinder Jorwal, ਤਾਂ ਕਹਿ ਸਕਦੇ ਆ ਵੀ ਇੱਕ ਵੱਡਾ ਨਾਮ ਹੈ IAS Jatinder Jorwal, ਜਿਨ੍ਹਾਂ ਨੂੰ ਕਿ ਹੁਣ ਸਪੈਸ਼ਲ ਸੈਕਟਰੀ ਐਕਸਾਈਜ਼ ਤੇ ਟੈਕਸੇਸ਼ਨ ਵਿਭਾਗ ਲਗਾਇਆ ਗਿਆ ਹੈ। ਨਾਲ ਹੀ ਨਾਲ ਉਹਨਾਂ ਨੂੰ ਕਮਿਸ਼ਨਰ ਐਡੀਸ਼ਨਲ ਕਮਿਸ਼ਨਰ ਪਟਿਆਲਾ ਵੀ ਜੋ ਹੈ ਇਸ ਦੀ ਵੀ ਨਿਯੁਕਤੀ ਕੀਤੀ ਗਈ ਹੈ। ਉਸ ਤੋਂ ਬਾਅਦ ਅਗਲਾ ਨਾਮ IAS Jaspreet Singh ਹਨ, ਜਿਨ੍ਹਾਂ ਨੂੰ ਕਿ Special Secretary Food Processing and in addition Mission Director ਲਗਾਇਆ ਗਿਆ ਹੈ। ਉਸ ਤੋਂ ਬਾਅਦ ਅਗਲਾ ਨਾਮ IAS Rajesh Dhiman ਦਾ ਹੈ, ਜਿਨ੍ਹਾਂ ਨੂੰ ਕਿ ਬਠਿੰਡਾ ਦੇ ਡੀਸੀ ਵਜੋਂ ਨਿਯੁਕਤ ਕੀਤਾ ਗਿਆ ਹੈ। ਤਾਂ ਬਠਿੰਡਾ ਨੂੰ ਨਵਾਂ ਡਿਪਟੀ ਕਮਿਸ਼ਨਰ ਮਿਲਿਆ ਹੈ ਰਜੇਸ਼ ਧੀਮਾਨ। IAS Rajesh Dhiman ਜੋ ਨੇ ਹੁਣ ਬਠਿੰਡਾ ਦੇ ਡੀਸੀ ਹੋਣਗੇ, ਜਿੱਥੇ ਕਿ ਸ਼ੌਕਤ ਅਹਿਮਦ ਪਰੇ ਕੋਲ ਪਹਿਲਾਂ ਇਹ ਅਹੁਦਾ ਸੀ, ਲੇਕਿਨ ਹੁਣ ਉਹਨਾਂ ਤੋਂ ਇਹ ਅਹੁਦਾ ਤਬਾਦਲੇ ਤੋਂ ਬਾਅਦ ਜੋ ਹੈ IAS Rajesh Dhiman ਨੂੰ ਦੇ ਦਿੱਤਾ ਗਿਆ ਹੈ। ਤਾਂ ਵੱਡੀ ਤਬਦੀਲੀ ਅਸੀਂ ਕਹਿ ਸਕਦੇ ਹਾਂ। ਉਸ ਤੋਂ ਬਾਅਦ IAS Sandeep ਰਿਸ਼ੀ ਨੇ, ਜੋ ਕਿ ਸੰਗਰੂਰ ਦੇ ਡੀਸੀ ਵਜੋਂ ਅਹੁਦਾ ਸੰਭਾਲ ਰਹੇ ਸਨ, ਉਹਨਾਂ ਨੂੰ ਵੀ ਜੋ ਹੈ ਹੁਣ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ, ਜਿੱਥੇ ਕਿ ਹੁਣ ਉਹਨਾਂ ਨੂੰ Department of Local Government for posting as Commissioner Municipal Corporation Jalandhar the commissioner municipal corporation ਵਜੋਂ ਨਿਯੁਕਤ ਕੀਤੇ ਗਏ ਹਨ। ਉਸ ਤੋਂ ਬਾਅਦ ਅਗਲੇ IAS Gautam Jain ਹਨ, ਜਿਨ੍ਹਾਂ ਨੂੰ ਕਿ ਐਡੀਸ਼ਨਲ ਸੈਕਟਰੀ ਲਗਾਇਆ ਗਿਆ ਹੈ Personnel and Managing Director Punjab State Warehouse Corporation ਦਾ। ਉਸ ਤੋਂ ਬਾਅਦ ਅਗਲਾ ਨਾਮ IAS Gulpreet Singh Aulakh ਦਾ ਹੈ, ਉਹਨਾਂ ਨੂੰ ਵੀ ਸਪੈਸ਼ਲ ਸੈਕਟਰੀ ਰੈਵਨਿਊ ਰੀਹੈਬਿਲਿਟੇਸ਼ਨ ਹੈ। ਅਤੇ ਉਸ ਤੋਂ ਬਾਅਦ IAS Ravinder Singh, ਜਿਨ੍ਹਾਂ ਨੂੰ ਕਿ ਐਡੀਸ਼ਨਲ ਸੈਕਟਰੀ ਲੇਬਰ ਤੇ ਨਾਲ ਹੀ ਨਾਲ ਐਡੀਸ਼ਨਲ ਸੈਕਟਰੀ ਸੋਸ਼ਲ ਜਸਟਿਸ ਦਾ ਜੋ ਹੈ ਡਿਪਾਰਟਮੈਂਟ ਦਿੱਤਾ ਗਿਆ ਹੈ। IAS Rahul Chaba ਦਾ ਨਾਮ ਅਗਲਾ ਹੈ, ਜਿਨ੍ਹਾਂ ਨੂੰ ਕਿ ਸੰਗਰੂਰ ਦੇ ਡੀਸੀ ਵਜੋਂ ਨਿਯੁਕਤ ਕੀਤਾ ਗਿਆ ਹੈ। ਤਾਂ ਹੁਣ IAS Sandeep ਰਿਸ਼ੀ ਦੇ ਤਬਾਦਲੇ ਤੋਂ ਬਾਅਦ ਜੋ IAS Rahul Chaba ਨੇ, ਉਹਨਾਂ ਨੂੰ ਸੰਗਰੂਰ ਦੇ ਡੀਸੀ ਵਜੋਂ ਨਿਯੁਕਤ ਕੀਤਾ ਗਿਆ ਹੈ। ਤਾਂ ਵੱਡੀ ਤਬਦੀਲੀ ਇਸ ਵਿੱਚ ਵੀ ਅਸੀਂ ਕਹਿ ਸਕਦੇ ਹਾਂ, ਇੱਕ ਬਠਿੰਡਾ ਦੇ ਡੀਸੀ ਬਦਲੇ ਗਏ ਨੇ ਤੇ ਦੂਸਰੇ ਪਾਸੇ ਸੰਗਰੂਰ ਦੇ ਵੀ ਜੋ ਨੇ ਡੀਸੀ ਬਦਲ ਦਿੱਤੇ ਗਏ ਨੇ। ਹੁਣ IAS Rahul Chaba ਜੋ ਨੇ ਉਹ ਸੰਗਰੂਰ ਦੇ ਡੀਸੀ ਵਜੋਂ ਅਹੁਦਾ ਸੰਭਾਲਣਗੇ। ਉਸ ਤੋਂ ਬਾਅਦ IAS ਵਿਮੀ ਭੁੱਲਰ ਨੇ, ਜਿਨ੍ਹਾਂ ਨੂੰ ਕਿ Director cum Additional Secretary Social Justice ਦਾ ਲਗਾਇਆ ਗਿਆ ਹੈ। ਉਸ ਤੋਂ ਬਾਅਦ ਜੋ ਅਗਲਾ ਨਾਮ ਹੈ IAS Navjot Kaur ਨੇ, ਜਿਨ੍ਹਾਂ ਨੂੰ ਕਿ ਮਾਨਸਾ ਦਾ ਡਿਪਟੀ ਕਮਿਸ਼ਨਰ ਨਿਯੁਕਤ ਕੀਤਾ ਗਿਆ ਹੈ। ਤਾਂ ਮਾਨਸਾ ਦੇ ਵੀ ਡਿਪਟੀ ਕਮਿਸ਼ਨਰ ਬਦਲੇ ਗਏ ਨੇ ਅਤੇ IAS Navjot Kaur ਜੋ ਨੇ ਹੁਣ ਉਹ ਮਾਨਸਾ ਦੇ ਡਿਪਟੀ ਕਮਿਸ਼ਨਰ ਵਜੋਂ ਅਹੁਦਾ ਸੰਭਾਲਣਗੇ। ਉਸ ਤੋਂ ਬਾਅਦ ਅਗਲਾ ਨਾਮ IAS Bikramjit Singh Shergill ਹੈ, ਜਿਨ੍ਹਾਂ ਨੂੰ ਕਿ ਲੋਕਲ ਗਵਰਨਮੈਂਟ ਦੇ ਵਿੱਚ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਲਗਾਇਆ ਗਿਆ ਹੈ। ਯਾਨੀ ਕਿ IAS Bikramjit Singh Shergill Amritsar ਦੇ ਨਗਰ ਨਿਗਮ ਦੇ ਨਵੇਂ ਕਮਿਸ਼ਨਰ ਵਜੋਂ ਤਾਇਨਾਤ ਕੀਤੇ ਗਏ ਨੇ। ਉਸ ਤੋਂ ਬਾਅਦ ਆਖਰੀ IAS ਦੇ ਵਿੱਚ ਨਾਮ ਹੈ IAS Ayush Goyal, ਜਿਨ੍ਹਾਂ ਨੂੰ ਕਿ ਸਬ ਡਿਵੀਜ਼ਨਲ ਮੈਜਿਸਟ੍ਰੇਟ ਤਾਪਾ ਜੋ ਕਿ ਲਗਾਇਆ ਗਿਆ ਹੈ। ਤਾਂ ਇਹ ਵੱਡੀ ਤਬਦੀਲੀ ਹੈ, 22 ਨਾਮ ਨੇ, 22 IAS ਨੇ ਜਿਨ੍ਹਾਂ ਦੀ ਕਿ ਤਬਾਦਲੇ ਕੀਤੇ ਗਏ ਨੇ, ਜਿਸ ਤੋਂ ਬਾਅਦ ਇੱਕ IFS ਨੇ ਕਲਪਨਾ ਕੇ, ਜਿਨ੍ਹਾਂ ਦਾ ਵੀ ਤਬਾਦਲਾ ਜੋ ਹੈ ਕੀਤਾ ਗਿਆ ਹੈ, ਸਕੂਲ ਐਜੂਕੇਸ਼ਨ ਤੇ ਨਾਲ ਹੀ ਨਾਲ Project Director World Bank project ਦੇ ਵਿੱਚ ਤਬਾਦਲਾ ਕੀਤਾ ਗਿਆ ਹੈ। ਤਾਂ ਵੱਡੀਆਂ ਨਿਯੁਕਤੀਆਂ। ਉਸ ਤੋਂ ਬਾਅਦ 8 PCS ਦੇ ਨਾਮ ਨੇ, 8 PCS ਦੇ ਨਾਮ ਨੇ। PCS Daljit Kaur, Additional Managing Director Punjab Information and Communication Technology ਵਜੋਂ ਇਹਨਾਂ ਨੂੰ ਇਹ ਡਿਪਾਰਟਮੈਂਟ ਦਿੱਤਾ ਗਿਆ ਹੈ। ਉਸ ਤੋਂ ਬਾਅਦ PCS Isha Singhal ਨੇ, ਜਿਨ੍ਹਾਂ ਨੂੰ ਕਿ ਐਡੀਸ਼ਨਲ ਐਕਸਾਈਜ਼ ਤੇ ਟੈਕਸੇਸ਼ਨ ਕਮਿਸ਼ਨਰ ਬਣਾਇਆ ਗਿਆ ਹੈ। ਪਹਿਲੇ ਪੋਸਟ ਵੈਕੈਂਟ ਸੀ, ਲੇਕਿਨ ਹੁਣ ਜੋ ਹੈ ਇਹਨਾਂ ਨੂੰ ਐਡੀਸ਼ਨਲ ਐਕਸਾਈਜ਼ ਤੇ ਟੈਕਸੇਸ਼ਨ ਕਮਿਸ਼ਨਰ PCS Isha Singhal ਨੂੰ ਬਣਾਇਆ ਗਿਆ ਹੈ। ਉਸ ਤੋਂ ਬਾਅਦ ਅਗਲਾ ਨਾਮ PCS Simarpreet ਦਾ ਹੈ, ਜੋ ਕਿ ਐਡੀਸ਼ਨਲ ਡਿਪਟੀ ਕਮਿਸ਼ਨਰ ਹੋਣਗੇ ਪਟਿਆਲਾ ਦੇ।
ਅਤੇ ਉਸ ਤੋਂ ਬਾਅਦ PCS ਗੀਤਿਕਾ ਸਿੰਘ ਨੇ, ਜਿਨ੍ਹਾਂ ਨੂੰ ਕਿ ਐਡੀਸ਼ਨਲ ਡਿਪਟੀ ਕਮਿਸ਼ਨਰ SAS ਨਗਰ ਅਤੇ ਨਾਲ ਹੀ ਨਾਲ ਮੈਂਬਰ ਸੈਕਟਰੀ ਸਟੇਟ ਇਨਵਾਇਰਨਮੈਂਟ ਵੀ ਡਿਪਾਰਟਮੈਂਟ ਜੋ ਹੈ ਦਿੱਤਾ ਗਿਆ ਹੈ। PCS Jeevanjot Kaur ਨੇ ਉਸ ਤੋਂ ਬਾਅਦ, ਜਿਨ੍ਹਾਂ ਨੂੰ ਕਿ ਡਿਪਟੀ ਸੈਕਟਰੀ ਪਾਰਲੀਮੈਂਟਰੀ ਅਫੇਅਰਸ ਜੋ ਕਿ ਡਿਪਾਰਟਮੈਂਟ ਦਿੱਤਾ ਗਿਆ ਹੈ। ਫਿਰ PCS Shivraj Singh ਬੱਲ ਨੇ, ਜਿਨ੍ਹਾਂ ਨੂੰ ਕਿ State Staff Officer to Commissioner Firozpur Division department ਦਿੱਤਾ ਗਿਆ ਹੈ। ਅਤੇ PCS Rupali Tandon, ਜਿਨ੍ਹਾਂ ਨੂੰ ਕਿ Deputy Secretary Rural Development and Panchayat, ਅਤੇ ਉਸ ਤੋਂ ਬਾਅਦ PCS Harpreet Singh ਨੇ, ਜਿਨ੍ਹਾਂ ਨੂੰ ਕਿ ਡਿਪਟੀ ਸੈਕਟਰੀ ਸਕੂਲ ਐਜੂਕੇਸ਼ਨ ਲਗਾਇਆ ਗਿਆ। ਤੇ 8 PCS ਅਫਸਰਾਂ ਦੇ ਨਾਮ ਨੇ ਜਿਨ੍ਹਾਂ ਦੇ ਕਿ ਤਬਾਦਲੇ ਹੋਏ ਨੇ। 22 IAS, ਕਾਫੀ ਵੱਡੇ ਤਬਾਦਲੇ। ਸੰਗਰੂਰ ਦੇ DC ਬਦਲੇ ਗਏ ਨੇ, ਬਠਿੰਡਾ ਦੇ DC ਬਦਲੇ ਗਏ ਨੇ ਅਤੇ ਨਾਲ ਹੀ ਨਾਲ ਮਾਨਸਾ ਨੂੰ ਵੀ ਇੱਕ ਨਵਾਂ DC ਜੋ ਹੈ ਮਿਲਿਆ ਹੈ, ਡਿਪਟੀ ਕਮਿਸ਼ਨਰ ਮਿਲਿਆ ਹੈ। ਤਾਂ ਕਾਫੀ ਵੱਡਾ ਪ੍ਰਸ਼ਾਸਨਿਕ ਫੇਰਬਦਲ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿ 22 IAS, 1 IFS ਤੇ 8 PCS ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਤਾਂ ਪੰਜਾਬ 'ਚ ਵੱਡਾ ਪ੍ਰਸ਼ਾਸਨਿਕ ਫੇਰਬਦਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਹੁਣੇ ਇੱਕ ਨਵੀਂ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ, ਜਿਸ ਵਿੱਚ 22 IAS, 1 IFS ਤੇ 8 PCS ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਇਹ ਨੋਟੀਫਿਕੇਸ਼ਨ ਜੋ ਹੈ ਹੁਣੇ ਥੋੜੀ ਦੇਰ ਪਹਿਲਾਂ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। ਕਹਿ ਸਕਦੇ ਹਾਂ ਕਿ ਇੱਕ ਵੱਡਾ ਪ੍ਰਸ਼ਾਸਨਿਕ ਫੇਰਬਦਲ ਹੈ। ਕਾਫੀ ਵੱਡੀ ਗਿਣਤੀ ਦੇ ਵਿੱਚ ਜੋ ਹੈ IAS, IFS ਤੇ PCS ਅਧਿਕਾਰੀਆਂ ਦੇ ਤਬਾਦਲੇ ਹੋਏ ਨੇ, ਜਿੱਥੇ ਕਿ ਸਿਰਫ ਇੱਕੋ IFS ਅਧਿਕਾਰੀ ਦਾ ਤਬਾਦਲਾ ਇਸ ਨੋਟੀਫਿਕੇਸ਼ਨ 'ਚ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ 22 IAS ਦੇ ਨਾਮ ਨੇ, ਉਹ ਨਾਮ ਦੀ ਸੂਚੀ ਵੀ ਤੁਹਾਡੇ ਨਾਲ ਜਲਦ ਸਾਂਝੀ ਕਰਨ ਜਾ ਰਹੇ ਹਾਂ। ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਇਸ ਦੇ ਵਿੱਚ ਕਾਫੀ ਵੱਡੇ ਨਾਮ ਜੋ ਨੇ ਉਹ ਸਾਹਮਣੇ ਆ ਰਹੇ ਨੇ, ਜਿੱਥੇ ਕਿ ਵਿਕਾਸ ਪ੍ਰਤਾਪ IAS, Sumer Singh Gujjar IAS, Muhammad Tayyab ਕਰਕੇ 22 IAS ਅਧਿਕਾਰੀਆਂ ਦੇ ਜੋ ਨਾਮ ਨੇ ਇਸ ਸੂਚੀ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਅਤੇ ਨਾਲ ਹੀ ਨਾਲ ਉਸ ਤੋਂ ਬਾਅਦ ਇੱਕ IFS ਅਧਿਕਾਰੀ ਸ਼੍ਰੀਮਤੀ ਕਲਪਨਾ ਕੇ ਜੋ ਨੇ, ਉਹਨਾਂ ਦਾ ਵੀ ਤਬਾਦਲਾ ਕੀਤਾ ਗਿਆ ਹੈ, ਜਿਨ੍ਹਾਂ ਨੂੰ ਕਿ ਐਡੀਸ਼ਨਲ ਸੈਕਟਰੀ ਸਕੂਲ ਐਜੂਕੇਸ਼ਨ ਲਗਾਇਆ ਗਿਆ ਹੈ। ਜਿਸ ਤੋਂ ਬਾਅਦ 8 PCS ਅਧਿਕਾਰੀ ਜੋ ਨੇ ਉਹਨਾਂ ਦੇ ਵੀ ਤਬਾਦਲੇ ਜੋ ਨੇ ਕੀਤੇ ਗਏ ਨੇ। ਤਾਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਲਗਾਤਾਰ ਜੋ ਹੈ ਵੱਡਾ ਪ੍ਰਸ਼ਾਸਨਿਕ ਫੇਰਬਦਲ ਜੋ ਹੈ ਦੇਖਣ ਨੂੰ ਮਿਲਿਆ ਹੈ ਅਤੇ ਇਹ ਸੂਚੀ ਜੋ ਹੈ, ਨੋਟੀਫਿਕੇਸ਼ਨ ਜੋ ਹੈ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਹਾਂ, ਜਿਸ ਵਿੱਚ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾ ਨਾਮ IAS ਵਿਕਾਸ ਪ੍ਰਤਾਪ ਦਾ ਹੈ, ਜਿਨ੍ਹਾਂ ਨੂੰ ਕਿ Additional Chief Secretary Social Security, Women and Child Development ਲਗਾਇਆ ਹੈ। ਨਾਲ ਹੀ ਨਾਲ ਅਗਲਾ ਨਾਮ IAS Sumer Gujjar ਦਾ ਹੈ, ਜਿਨ੍ਹਾਂ ਨੂੰ ਕਿ ਪ੍ਰਿੰਸੀਪਲ ਸੈਕਟਰੀ ਲਗਾਇਆ Election and in addition Financial Commissioner ਵੀ ਲਗਾਇਆ ਹੈ ਕੋਆਪਰੇਸ਼ਨ ਦਾ। ਅਤੇ ਉਸ ਤੋਂ ਬਾਅਦ IAS Muhammad Tayyab ਨੇ, ਜਿਨ੍ਹਾਂ ਨੂੰ ਕਿ ਜੇਲ੍ਸ ਦਾ ਸਕੱਤਰ ਲਗਾਇਆ ਹੈ, ਜੇਲ੍ਸ ਦਾ ਸਕੱਤਰ ਹੈ, ਜੇਲ੍ਹਾਂ ਦੇ ਵਿਭਾਗ ਦਾ ਸਕੱਤਰ ਬਣਾਇਆ ਹੈ। ਅਤੇ ਉਸ ਤੋਂ ਬਾਅਦ IAS Gurpreet Khaira ਨੇ, ਜਿਨ੍ਹਾਂ ਨੂੰ ਕਿ ਨਿਆਂ ਵਿਭਾਗ ਦਾ ਸਕੱਤਰ ਨਿਯੁਕਤ ਕੀਤਾ ਗਿਆ ਹੈ, ਉਹਨਾਂ ਨੂੰ ਇਸ ਅਹੁਦੇ ਤੇ ਤੈਨਾਤ ਕੀਤਾ ਗਿਆ ਹੈ। ਉਸ ਤੋਂ ਬਾਅਦ IAS Sandeep ਹੰਸ ਦਾ ਨਾਮ ਹੈ, ਜਿਨ੍ਹਾਂ ਨੂੰ ਕਿ ਹੁਣ ਜੋ ਹੈ ਉਹਨਾਂ ਦੀ ਵੀ ਤੈਨਾਤੀ ਹੋਈ ਹੈ, ਜੋ ਕਿ ਪਹਿਲਾਂ Director Social Justice Empowerment and Minorities ਸੀ। ਉਹਨਾਂ ਨੂੰ ਜੋ ਹੈ Disposal of Department of Industries and Commerce for posting as Managing Director, Punjab Information Communication Technology Corporation Limited ਦੇ ਮੈਨੇਜਿੰਗ ਡਾਇਰੈਕਟਰ ਵਜੋਂ ਜੋ ਹੈ ਹੁਣ ਨਿਯੁਕਤ ਕੀਤਾ ਗਿਆ ਹੈ। ਉਸ ਤੋਂ ਬਾਅਦ IAS Girish Dayalan ਹਨ, ਜਿਨ੍ਹਾਂ ਨੂੰ ਕਿ ਰਜਿਸਟਰਾਰ ਕੋਆਪਰੇਟਿਵ ਸੁਸਾਇਟੀਜ਼ ਪੰਜਾਬ ਤੇ ਨਾਲ ਹੀ ਨਾਲ Managing Director, Punjab State Cooperative Bank Limited ਵਜੋਂ ਤੈਨਾਤ ਕੀਤਾ ਗਿਆ ਹੈ। ਉਸ ਤੋਂ ਬਾਅਦ ਅਗਲਾ ਨਾਮ ਹੈ IAS Kulwant Singh ਦਾ, ਜਿਨ੍ਹਾਂ ਨੂੰ ਕਿ ਡਾਇਰੈਕਟਰ ਲੋਕਲ ਗਵਰਨਮੈਂਟ ਲਗਾਇਆ ਗਿਆ ਹੈ। ਜਿਸ ਤੋਂ ਬਾਅਦ ਅਗਲਾ ਨਾਮ ਹੈ IAS Baldeep Kaur ਦਾ, ਜਿਨ੍ਹਾਂ ਨੂੰ ਕਿ Special Secretary Agriculture and Farmers Welfare ਦਾ ਜੋ ਹੈ ਅਹੁਦਾ ਦਿੱਤਾ ਗਿਆ ਹੈ ਅਤੇ ਨਾਲ ਹੀ ਨਾਲ ਡਾਇਰੈਕਟਰ ਕੋਲੋਨਾਈਜੇਸ਼ਨ ਦੇ ਵੀ ਡਾਇਰੈਕਟਰ ਜੋ ਨੇ ਇਹਨਾਂ ਨੂੰ ਬਣਾਇਆ ਗਿਆ ਹੈ। ਉਸ ਤੋਂ ਬਾਅਦ ਅਗਲੇ ਹਨ IAS Shaukat Ahmad ਪਰੇ, ਜੋ ਕਿ ਬਠਿੰਡਾ ਦੇ ਡਿਪਟੀ ਕਮਿਸ਼ਨਰ ਵਜੋਂ ਤਾਂ ਜੋ ਅਹੁਦਾ ਸੀ ਉਹਨੂੰ ਸੰਭਾਲ ਰਹੇ ਸਨ। ਉਹਨਾਂ ਦਾ ਵੀ ਜੋ ਹੈ ਤਬਾਦਲਾ ਕੀਤਾ ਗਿਆ ਹੈ ਤੇ ਹੁਣ ਉਹਨਾਂ ਨੂੰ ਸਪੈਸ਼ਲ ਸੈਕਟਰੀ ਫਾਈਨੈਂਸ ਲਗਾਇਆ ਗਿਆ ਹੈ। ਨਾਲ ਹੀ ਨਾਲ ਉਹਨਾਂ ਨੂੰ ਚੀਫ ਐਗਜ਼ੀਕਿਊਟਿਵ ਆਫੀਸਰ ਪੰਜਾਬ ਦਾ ਵੀ ਜੋ ਹੈ ਅਹੁਦਾ ਦਿੱਤਾ ਗਿਆ ਹੈ। ਤਾਂ ਵੱਡੀ ਤਬਦੀਲੀ ਅਸੀਂ ਕਹਿ ਸਕਦੇ ਹਾਂ ਕਿ ਵੱਡਾ ਤਬਾਦਲਾ ਕੀਤਾ ਗਿਆ। ਬਠਿੰਡਾ ਦੇ DC ਜੋ ਨੇ ਉਹ ਬਦਲ ਦਿੱਤੇ ਗਏ ਨੇ ਅਤੇ ਉਹਨਾਂ ਨੂੰ ਸਪੈਸ਼ਲ ਸੈਕਟਰੀ ਦਾ ਅਹੁਦਾ ਦਿੱਤਾ ਗਿਆ ਹੈ। ਉਸ ਤੋਂ ਬਾਅਦ ਅਗਲਾ ਨਾਮ IAS ਪ੍ਰਨੀਤ ਸ਼ੇਰਗਿੱਲ ਦਾ ਹੈ, ਜਿਨ੍ਹਾਂ ਨੂੰ ਕਿ ਸਟੇਟ ਟਰਾਂਸਪੋਰਟ ਕਮਿਸ਼ਨਰ ਲਗਾਇਆ ਗਿਆ ਹੈ। ਉਸ ਤੋਂ ਬਾਅਦ ਜੋ ਨੇ IAS Jatinder Jorwal, ਤਾਂ ਕਹਿ ਸਕਦੇ ਆ ਵੀ ਇੱਕ ਵੱਡਾ ਨਾਮ ਹੈ IAS Jatinder Jorwal, ਜਿਨ੍ਹਾਂ ਨੂੰ ਕਿ ਹੁਣ ਸਪੈਸ਼ਲ ਸੈਕਟਰੀ ਐਕਸਾਈਜ਼ ਤੇ ਟੈਕਸੇਸ਼ਨ ਵਿਭਾਗ ਲਗਾਇਆ ਗਿਆ ਹੈ। ਨਾਲ ਹੀ ਨਾਲ ਉਹਨਾਂ ਨੂੰ ਐਡੀਸ਼ਨਲ ਕਮਿਸ਼ਨਰ ਪਟਿਆਲਾ ਵੀ ਜੋ ਹੈ ਇਸ ਦੀ ਵੀ ਨਿਯੁਕਤੀ ਕੀਤੀ ਗਈ ਹੈ। ਉਸ ਤੋਂ ਬਾਅਦ ਅਗਲਾ ਨਾਮ IAS Jaspreet Singh ਹਨ, ਜਿਨ੍ਹਾਂ ਨੂੰ ਕਿ Special Secretary Food Processing and in addition Mission Director ਲਗਾਇਆ ਗਿਆ ਹੈ। ਉਸ ਤੋਂ ਬਾਅਦ ਅਗਲਾ ਨਾਮ IAS Rajesh Dhiman ਦਾ ਹੈ, ਜਿਨ੍ਹਾਂ ਨੂੰ ਕਿ ਬਠਿੰਡਾ ਦੇ DC ਵਜੋਂ ਨਿਯੁਕਤ ਕੀਤਾ ਗਿਆ ਹੈ। ਤਾਂ ਬਠਿੰਡਾ ਨੂੰ ਨਵਾਂ